ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਮਾਲਪੁਰ ਵਿਖੇ ਮੋਟਰਸਾਈਕਲਸ 'ਤੇ ਅੱਧੀ ਦਰਜਨ ਦੇ ਕਰੀਬ ਹਮਲਾਵਰਾਂ ਨੇ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਕੁਕਤਵਾਰ ਦਾਦੀ ਸੂਚਨਾ ਮਿਲਦੇ ਸਾਰ ਹੀ ਐਸਪੀਡੀ ਸਰਜੀਤ ਸਿੰਘ ਵਈਆ ਤੇ ਡੀਐਸਪੀ ਪਰਮਿੰਦਰ ਸਿੰਘ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ ਮ੍ਰਿਤਕ ਨੌਜਵਾਨ ਦੀ ਪਛਾਣ ਸੰਦੀਪ ਉਰਫ ਸਨੀ ਵਜੋਂ ਹੋਈ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੈ ਜ਼ਿਲ੍ਹਾ ਹੁਸ਼ਿਆਰਪੁਰ ਦੇ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸੰਦੀਪ ਉਰਫ ਸਨੀ ਉੱਪਰ ਇਹ ਹਮਲਾ ਉਸ ਸਮੇਂ ਹੋਇਆ ਜਦੋਂ ਸੰਦੀਪ ਉਰਫ ਸਨੀ ਕਰੋ ਬੇਕਰੀ ਦੀ ਦੁਕਾਨ ਤੋਂ ਸਮਾਨ ਲੈ ਲੈ ਆਇਆ ਸੀ ਤੇ ਜਦੋਂ ਸੰਦੀਪ ਦੁਕਾਨ ਅੰਦਰੋਂ ਸਮਾਨ ਲੈ ਰਿਹਾ ਸੀ ਤਾਂ ਉਸੇ ਸਮੇਂ ਹੀ ਮੋਟਰਸਾਈਕਲ ਸਵਾਰ ਅਧੀ ਦਰਜਨ ਦੇ ਕਰੀਬ ਹਮਲਾਵਰਾਂ ਨੇ ਸੰਦੀਪ ਗੋਲੀਆਂ ਚਲਾ ਦਿੱਤੀਆਂ ਜਿਸ ਨਾਲ ਸੰਦੀਪ ਦੀ ਮੌਕੇ ਤੇ ਹੀ ਜਾਨ ਚਲੀ ਗਈ ਪੁਲਿਸ ਅਧਿਕਾਰੀਆਂ ਮੁਤਾਬਕ ਇਸ ਹਮਲੇ ਦੇ ਤਾਰ ਮਾਲਪੁਰ ਦੀ ਦਾਣਾ ਮੰਡੀ ਚ ਕਰੀਬ 3 ਮਹੀਨੇ ਪਹਿਲਾਂ ਹੋਈ ਗੋਲੀਬਾਰੀ ਦੇ ਮਾਮਲੇ ਨਾਲ ਜੁੜੀ ਜਾ ਰਹੀ ਹੈ ਇਸ ਗੋਲੀਬਾਰੀ ਦੇ ਮਾਮਲੇ ਵਿੱਚ ਪੁਲਿਸ ਨੇ ਸੰਦੀਪ ਨੂੰ ਜੇਲ੍ਹ ਭੇਜਿਆ ਸੀ ਤੇ ਉਹ ਇਸ ਸਮੇਂ ਜ਼ਮਾਨਤ ਤੇ ਬਾਹਰ ਆਇਆ ਹੋਇਆ ਸੀ ਫਿਲਹਾਲ ਪੁਲਿਸ ਵੱਲੋਂ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਮ੍ਰਿਤਕ ਸੰਦੀਪ ਦੇ ਵਿਰੋਧੀ ਗੈਂਗ ਦੇ ਨੌਜਵਾਨਾਂ ਨੇ ਉਸ ਤੇ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਹੈ ਫਿਲਹਾਲ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਅ ਅੱਜ ਸਾਨੂੰ ਸ਼ਾਮ ਨੂੰ ਅ ਸਟਿਉਮਾਲਪੁਰ ਡਿਸਟ੍ਰਿਕਟ ਸ਼ਾਰਪੁਰ ਦੇ ਇਨਫੋਰਮੇਸ਼ਨ ਆਈਸੀਬੀ ਅੱਡੇ ਦੇ ਵਿੱਚ ਇੱਕ ਸ਼ੌਪ ਤੇ ਫਾਇਰਿੰਗ ਹੋਈ ਹੈਗੀ ਆ ਜਿਹਦੇ ਵਿੱਚ ਸੰਦੀਪ ਆ ਨਾਂ ਦਾ ਲੜਕਾ ਜਿਹਦੀ ਸ਼ੂਟਿੰਗ ਦੇ ਵਿੱਚ ਡੈਥ ਹੋ ਗਈ ਹੈ ਔਰ ਇਹਨੂੰ ਜਿਹੜੇ ਮਾਰਨ ਵਾਲਾ ਮੁੰਡਾ ਰਾਹੁਲ ਸੰਧੂ ਨਾਂ ਦਾ ਹੈਗਾ ਇੱਕ ਇਹਦੇ ਨਾਲ ਜੋ ਸਾਡਾ ਸਸਪੈਕਟ ਹੈਗਾ ਏਵਨ ਪ੍ਰੀਤ ਹੈਗਾ ਇਹ ਦੋ ਬੰਦੇ ਮੋਟਰਸਾਈਕਲ ਤੇ ਆਏ ਔਰ ਇਹ ਸ਼ਾਪਿੰਗ ਕਰ ਰਿਹਾ ਸੀ ਕੋਈ ਆਪਣੀ ਚੀਜ਼ ਲੈ ਰਿਹਾ ਸੀ ਦੁਕਾਨ ਤੋਂ ਬਿਲਕੁਲ ਚੌਕ ਤੋਂ ਜਦੋਂ ਆਪਾਂ ਜਾਣਦੇ ਆ ਹਿਸ਼ਾਰਪੁਰ ਸਾਈਡ ਨੂੰ ਉੱਥੇ ਇਹਦੇ ਗੋਲੀਆਂ ਮਾਰੀਆਂ ਔਰ ਇਹਨਾਂ ਦਾ ਜਿਹੜਾ ਮੇਨ ਹੈਗਾ ਇਹ ਪਿਛਲੇ ਕਰੀਬ 7-8 ਮਹੀਨੇ ਤੋਂ ਦੋਨੋਂ ਹੀ ਲੋਕਲ ਹੈਗੇ ਆ ਇਹ ਗਰੁੱਪ ਇੱਕ ਦੂਜੇ ਦੇ ਖਿਲਾਫ ਇਹ ਲੜਾਈ ਇਹਨਾਂ ਦੀ ਚੱਲ ਰਹੀ ਹੈ ਜਸਟ ਵੀ ਤੂੰ ਮੈਨੂੰ ਕਿੱਦਾਂ ਦੇਖਦਾ ਤੂੰ ਕਿੱਦਾਂ ਦੇਖਦਾ ਇਸ ਤਰੀਕੇ ਦੀ ਇਹਨਾਂ ਦੀ ਲੜਾਈ ਹੈ ਪਰੰਤੂ ਅੱਜ ਜਿਹੜੇ ਆ ਇਲੈਗਲ ਵੈਪਨਸ ਜੋ ਹੁਣ ਤੱਕ ਸਾਨੂੰ ਕੋਲ ਮਿਲਿਆ ਉਹਦੇ ਤੋਂ ਇਹ ਹੁੰਦਾ ਵੀ ਇੱਕ ਗਰੁੱਪ ਦੇ ਕੋਲ illegal weapons ਦੇ ਨਾਲ ਫਾਇਰਿੰਗ ਹੋਈ ਹੈ ਜਿਹੜੀ ਉਹਦੀ ਜੈਸਟ ਵਿੱਚ ਲੱਗੀ ਹੈ ਤੇ ਇੱਕ ਉਹਦੇ ਬਾਹਾਂ ਦੇ ਵਿੱਚ ਲੱਕੇ ਤੋਂ ਅੰਦਰ ਕ੍ਰਾਸ ਹੋਈ ਹੋਈ ਕਿੰਨੇ ਰਾਉਂਡ ਫਾਇਰ ਹੋਏ ਸਰ ਅ ਜਿਹੜੇ ਸਾਨੂੰ ਮੌਕੇ ਤੇ ਦੱਸ ਰਹੇ ਚਾਰ ਰਾਉਂਡ ਹੋਏ ਆ ਪਰ ਜਿਹੜੀਆਂ ਉਹਦੇ ਗੋਲੀਆਂ ਦੋ ਗੋਲੀਆਂ ਉਹਦੇ ਬੋਡੀ ਚ ਡਾਕਟਰ ਦੱਸ ਰਿਹਾ ਜਿਹੜਾ ਹਾਲੇ ਬਾਕੀ ਤਾਂ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਏਗਾ ਪਰ ਜੇ ਆਪਾਂ ਨੰਗੀ ਅੱਖ ਨਾਲ ਦੇਖਾਂਗੇ ਤੇ ਦੋ ਫਾਇਰ ਗੋਲੀਆਂ ਹੋਈਆਂ ਜੀ ਆਪਾਂ ਤੁਹਾਨੂੰ ਦੱਸੇ ਜਾ ਰਹੇ ਆ ਤਸੀਰ ਕਾਟ ਦੇ ਵਾਲੋ ਜਿੱਥੇ ਰਹਿਣ ਵਾਲੇ ਨੇ ਤੇ ਕੋਈ ਨਹੀਂ ਆਪਾਂ ਉਹਨਾਂ ਦੀ ਬੈਕਗ੍ਰਾਉਂਡ ਦੀ ਕਰ ਪਈ ਤਾਂ ਲੋਕਲੀ ਹੈਗੇ ਆ ਇੱਕ ਤਾਂ ਲੜਕਾ ਜੋ ਸਾਨੂੰ ਪਤਾ ਲੱਗਾ ਆਪਣੇ ਸਾਡੇ ਕੁਲਵਿੰਦਰ ਸਿੰਘ ਹੈਗਾ ਮੁਲਾਜ਼ਮ ਹੈਗਾ ਆ ਉਹਦਾ ਬੇਟਾ ਆ ਜਿਹੜਾ ਰਾਹੁਲ ਆਰ ਇਹਨਾਂ ਤੇ ਪਹਿਲਾਂ ਵੀ ਲੜੀਆਂ ਝਗੜਿਆਂ ਦੇ ਸੀ ਪਰ ਉਹ ਲੜਾਈਆਂ ਝਗੜੇ ਸੀ ਕਿ ਡਾਂਗਾ ਸੋਟਾਂ ਦੀ ਤੇ ਪਲੱਸ ਜਿਹੜੇ ਦਾਤ ਦੋਤਾਂ ਲੜਦੇ ਹੁੰਦੇ ਸੀ ਔਰ ਵੈਪਨ ਜਿਹੜੇ ਇਨੀ ਯੂਜ਼ ਕੀਤਾ ਉਹ ਇੱਕ ਸੈਂਸੇਸ਼ਨਲ ਕ੍ਰਾਈਮ ਹੈਗਾ ਸਾਡੇ ਲਈ ਇਹ ਔਰ ਇਹਨਾਂ ਨੂੰ ਜਲਦੀ ਅਸੀਂ ਰੌਂਡ ਅਪ ਕਰ ਲਾਂਗੇ ਦੋ ਬੰਦੇ ਆਈਡੈਂਟੀਫਾਈ ਹੋਏ ਆ ਔਰ ਜੋ ਸੀਸੀਟੀਵੀ ਸਾਨੂੰ ਬਾਹਲੀਆਂ ਸ਼ਾਪਸ ਤੋਂ ਮਿਲੀਆਂ ਉੱਤੇ ਵੀ ਮੋਟਰਸਾਈਕਲ ਤੇ ਦੋ ਬੰਦੇ ਆ ਰਹੇ ਸਰ ਕੀ ਜੀ ਦੀ ਡੈਥ ਹੈ ਵੀ ਉੱਤੇ ਪਹਿਲਾਂ ਵੀ ਹੋਇਆ ਫਿਰ ਹਾਂ ਐਫਆਰ ਇਹਨਾਂ ਸਾਰਿਆਂ ਦੀ ਹੈਗੀਆਂ ਹੈ ਕ੍ਰਾਪਿਕ ਮਾਮਲੇ ਜਸ ਹਾਂ ਜੀ ਅਪਰਾਧਿਕ ਇਹਦੇ ਤੇ ਵੀ ਸੰਦੀਪ ਤੇ ਵੀ ਐਫਆਰ ਦਾ ਹੈਗੀ ਔਰ ਉਹਦੇ ਤੇ ਵੀ ਹੈਗੀਆਂ ਰਾਹੁਲ ਤੇ ਵੀ ਹੈਗੀਆਂ ਔਰ ਏਵਨ ਪ੍ਰੀਤ ਤੇ ਵੀ ਹੈਗੀਆਂ ਏਵਨ ਜ਼ਲੰਦਰ ਹੈਗੀਆਂ ਏਵਨ ਪ੍ਰੀਤ ਤੇ ਜ਼ਲੰਦਰ ਵੀ ਹੈਗੀਆਂ ਐਸਐਸ ਨਗਰ ਵੀ ਹੈਗੀਆਂ ਸੋ ਕੁੱਤਾ ਦੀ ਗੈਂਗ ਵਰਕ ਹੈ ਜੀ ਗੈਂਗਵਾਰ ਨਹੀਂ ਯਾਰ ਇਹ ਲੋਕਲ ਗਰੁੱਪ ਹੈ ਜਿਹੜੇ ਗੈਂਗ ਆ ਉਹ ਗੈਂਗੁੰਨੀ ਹੈ ਜੀ